ਤਾੜੀ ਮਾਰ ਦੋ। ਆਹ ਮੁੰਡੇ ਨੇ ਕਹਿੰਦੇ ਥੋੜੇ ਦਿਨਾਂ ਨੂੰ ਕਹਿੰਦੇ ਜਹਾਜ਼ ਦੀ ਬਾਰੀ ਨੂੰ ਹੱਥ ਪਾ ਕੇ ਆਹ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਜਾ ਵੜਨਾ। ਭਰਾ ਕਹਿੰਦੇ ਅਮਰਤ ਨੇ ਟਰਾਈ ਕੀਤੀ ਹੋਈ ਹੈ। ਪਹਿਲਾ ਡੇਢ ਅੰਕ ਕਹਿੰਦੇ ਜੁੜ ਗਿਆ ਆਹ ਬਹਾਦਰ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਸੁਰ ਸਿੰਘ ਦੇ ਖਾਤੇ ਦੇ ਵਿੱਚ। ਆਹ ਮੁੰਡੇ ਦਾ ਕਹਿੰਦੇ ਜੌੜ ਸਿੰਘ ਵਾਲਾ ਪਿੰਡ ਹੈ। ਦੁਨੀਆ ਐਸਪੀ ਐਸਪੀ ਕਹਿੰਦੀ ਹੈ। ਐਸਪੀ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਚਾਰ ਤਿਆਰ ਹੈ। ਟਾਵਰਾ ਸੋਨੇ ਦਾ ਕੈਂਠਾ ਜਿੱਤਿਆ, ਇੱਕ ਮੋਟਰਸਾਈਕਲ ਮਿਲਦਾ, ਇੱਕ ਨਹੀਂ ਦੇ ਕਹਿੰਦੇ। ਪਰ ਆ ਦੋ ਨੰਬਰ ਤੋਂ ਚੰਦਰਾ ਕੌਣ ਹੈ? ਇਹ ਵੀ ਕਹਿੰਦੇ ਤਾਬੇ ਦਾ ਚੇਲਾ। ਇਹ ਸੁਰ ਸਿੰਘੀਆ ਲਾ ਕੇ ਜਫਾ ਲੁੱਟਦਾ ਮੇਲਾ ਤੇ ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਜੁੜ ਗਿਆ। ਚਾਲੂ ਗੱਭਰੂ ਦਾ ਪਾ ਰੇਡ। ਆ ਮੁੰਡਾ ਕਟੋਰੇ ਤੋਂ ਚੱਲ ਕੇ ਆਇਆ, ਜ਼ਿਲ੍ਹੇ ਫਿਰੋਜ਼ਪੁਰ ਤੋਂ ਚੱਲ ਕੇ ਆਇਆ। ਰਾਜੂ ਕਹਿੰਦੇ ਇਸ ਸਮੇਂ ਕਟੋਰੇ ਵਾਲਾ ਰੇਡ ਪਾਉਣ ਨੂੰ ਵਾਧਾ ਹੋਇਆ ਤੇ ਜਗਰੂਪ ਨੇ ਟਰਾਈ ਕੀਤੀ ਹੈ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆ ਮੁੰਡੇ ਨੇ ਕਬੱਡੀ ਦੀਆਂ ਬਰੀਕੀਆਂ ਬਲਕਾਰੇ ਬੰਨ ਤੋਂ ਸਿੱਖੀਆਂ। ਬਲਕਾਰੇ ਬੰਨ ਦਾ ਪਿਆਰ ਕਹਿੰਦੇ ਮਿੰਟੋ ਨੰਬਰਦਾਰ ਦੇ ਨਾਲ ਹੈ, ਸ਼ੀਰੀ ਬਰਾੜ ਦੇ ਨਾਲ ਹੈ, ਸਰਵਣ ਔਲਖ ਦੇ ਨਾਲ ਹੈ, ਰਿੰਦਰ ਸਾਹਿਬ ਡਿਆਲ ਜਰਮਨੀ, ਲਾਲੀ ਜਰਮਨੀ ਦੇ ਗੁਰਭਗਵੰਤ ਸੰਧਾ ਵਾਲੀਏ ਨਾਲ ਪਿਆਰ ਹੈ। ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਸੇਵਕ ਕਹਿੰਦੇ ਤਲਵੰਡੀ ਵਾਲਾ ਟਾਵਰਾ, ਤੇਰੇ ਜਿੰਨਾ ਕੱਦ ਆ ਮੁੰਡੇ ਦਾ, ਆਓ ਤੇਰੇ ਜਿੰਨਾ ਕੱਦ, ਪਰ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ ਪੁਆਇੰਟ ਰੇਡਰ ਦਾ। ਚਾਲੋ ਦੁੱਲਿਆ ਪਾਖਾ ਰੇਡ। ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਗੋ ਬੂਹੇ ਪਿੰਡ ਵਾਲਾ ਦੁੱਲਾ ਆਹ ਖੇਡ ਮੈਦਾਨ 'ਚ ਰੇਡ ਪਾ ਰਿਹਾ ਹੈ। ਬੂਟੇ ਨੇ ਕਿਹਾ, ਦੁੱਲਿਆ, ਜਿੰਨਾ ਤੇਰੇ 'ਚ ਟੈਲੈਂਟ ਹੈ, ਤੇਰੇ ਸੀਨੇ ਦੇ ਵਿੱਚ ਕਰੋੜਾਂ ਰੁਪਏ ਕਬੱਡੀ ਛੁਪੀ ਹੈ, ਪੁੱਤਰਾ ਤਗੜਾ ਹੋ ਕੇ ਖੇਡ। ਆਹ ਦੁੱਲਿਆ ਤੇਰਾ ਟੈਲੈਂਟ ਸੁਰਖਪੁਰੀਏ ਦੁੱਲੇ ਵਰਗਾ ਹੈ, ਤੇਰਾ ਟੈਲੈਂਟ ਬਾਗਿਆਂ ਵਾਲੇ ਦੁੱਲੇ ਵਰਗਾ ਹੈ। ਆਹ ਕਰੋੜਾਂ ਰੁਪਏ ਦੀ ਕਬੱਡੀ ਤੇਰੀ ਛਾਤੀ 'ਚ ਆ ਪੁੱਤਰਾ, ਤਗੜਾ ਹੋ ਕੇ ਖੇਡ। ਸਿਰੇ ਦੀ ਟੱਕਰ ਹੈ। ਚਾਲੋ ਇੰਦਰਜੀਤ ਪਾਖਾ ਰੇਡ। ਕੋਈ ਨੂੰ ਡਡਵਿੰਡੀ ਵਾਲਾ ਕਹਿੰਦਾ, ਕੋਈ ਕਮੋੜ ਢਾਏ ਵਾਲਾ ਪਿੰਡ ਦੱਸਦਾ, ਕੋਈ ਚੋਲਾ ਸਾਹਿਬ ਪਿੰਡ ਦੱਸਦਾ। ਖੇਡ ਮੈਦਾਨ ਚ ਇੰਦਰਜੀਤ ਸਿੰਘ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਵਰ ਤਿਆਰ ਨੇ, ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਵਿੱਚ। ਇੱਥੇ ਰੱਖੋ ਗੱਗੋ ਬੂਹੇ ਵਾਲਿਆ, ਗੱਗੋ ਬੂਹੇ ਵਾਲਿਆ, ਇਹਨੇ ਐ ਨਹੀਂ ਲੋਟ ਆਉਣਾ, ਇਹਨੇ ਐ ਨਹੀਂ ਲੋਟ ਆਉਣਾ, ਇਹਨੇ ਐ ਨਹੀਂ ਲੋਟ ਆਉਣਾ, ਇਹ ਏਡੀ ਛੇਤੀ ਲੋਟ ਨਹੀਂ ਆਉਂਦਾ ਚੰਦਰਾ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਆਹ ਮੁੰਡੇ ਨੇ ਕਹਿੰਦੇ ਰੁਸਤਮੇ ਲਾਹੌਰ ਦਾ ਮਾਨ ਹਾਸਲ ਕੀਤਾ ਹੈ। ਪਾਕਿਸਤਾਨੀਆਂ ਨੇ ਦੇ ਹੱਥ ਫੜ ਕੇ ਦੇਖਿਆ ਜਦੋਂ ਕੁਸ਼ਤੀ ਹੋਈ ਤੇ ਕਹਿੰਦੇ ਗੁਰਸੇਵਕ ਚੀਲੇ ਨੇ ਰੁਸਤਮੇ ਲਾਹੌਰ ਦਾ ਮਾਨ ਹਾਸਲ ਕਰਕੇ ਪੰਜਾਬ ਨੂੰ ਆਇਆ ਹੈ। ਇਹਨੇ ਪਾਕਿਸਤਾਨ ਦੇ ਵੱਡੇ ਵੱਡੇ ਪਲੇਅਰਾਂ ਦੇ ਉਹ ਵੱਡੇ ਵੱਡੇ ਪਲੇਅਰਾਂ ਨੂੰ ਬਾਈ ਫਾਲ ਕੀਤਾ ਹੈ ਤੇ ਪੁਆਇੰਟ ਕਹਿੰਦੇ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਚਾਲੋ ਮਹਾਂਵੀਰ ਸਿੰਘ ਪਾਖਾ ਰੇਡ ਖੇਡ ਮੈਦਾਨ ਦੇ ਵਿੱਚ।
ਅਗਲੀ ਰੇਡ ਕਹਿੰਦੇ ਮਹਾਵੀਰ ਪਾਉਣ ਵਾਸਤੇ ਵਾਧਾ ਹੋਇਆ ਹੈ। ਮਹਾਵੀਰ ਦੀ ਰੇਡ ਪਈ ਹੋਈ ਹੈ। ਤਿਆਰ ਤਿਆਰ ਕਿ ਬਾਪੂ ਕਹਿੰਦਾ ਖੇਡ ਪੁੱਤਾ ਸ਼ੇਰ ਬਣ ਕੇ, ਵਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ। ਯਾਰ ਬੇਲੀ ਦਰ ਮਾਣ ਕਰਦੇ, ਗੁਣਾਂ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਜੇ ਸਾਰੇ ਖਾਨਦਾਨ ਦਾ, ਨਾਮ ਕਹਿੰਦੇ ਖਾਨਦਾਨ ਦਾ ਉੱਚਾ ਜਾਂਦਾ। ਆਹ ਟਾਵਰ ਤੋਂ ਛੁੱਟਣਾ ਕੋਈ ਖਾਲਾ ਜੀ ਦਾ ਵਾੜਾ, ਜਿਹਨੂੰ ਟਾਵਰ ਨੇ ਫੜਿਆ ਹੋਵੇ ਉਹ ਟਾਵਰ ਤੋਂ ਛੁੱਟਣਾ ਕੋਈ ਖਾਲਾ ਜੀ ਦਾ ਵਾੜਾ। ਟਾਵਰ ਨੇ ਤੇ ਕਹਿੰਦੇ ਵੱਡੇ ਵੱਡਿਆਂ ਦੇ ਚੱਕੇ ਜਾਮ ਕੀਤੇ ਐ। ਟਾਵਰ ਨੇ ਕਹਿੰਦੇ ਵੱਡੇ ਵੱਡਿਆਂ ਦੇ ਵੱਡੇ ਵੱਡਿਆਂ ਦੇ ਚੱਕੇ ਜਾਮ ਕੀਤੇ ਐ। ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਕਹਿੰਦੇ ਗੱਭਰੂ ਪਾਉਣ ਵਾਸਤੇ ਵਾਧਾ ਹੋਇਆ ਕਿ ਛੱਡ ਰਜਾਈਆਂ ਮਿਹਨਤਾਂ ਲਾਈਆਂ, ਬਣਾ ਲਈ ਸਖਤ ਲੋਹੇ ਤੋਂ ਬਾਡੀ, ਸਿੰਘਪੁਰੀਆ ਰਾਣਿਆ ਓਏ। ਕੌਡੀ ਨਾਲ ਇਸ਼ਕ, ਇਸ਼ਕ ਵਿੱਚ ਗੁੱਟ, ਮਾਵਾਂ ਦੇ ਪੁੱਤ ਖੇਡਦੇ ਕੌਡੀ, ਨਾਮ ਮਿਲਦੇ ਲੱਖਾਂ ਦੇ। ਕਿਸੇ ਨੂੰ ਬੁਲਟ ਸਫਾਰੀ ਓਡੀ, ਕਿਸੇ ਨੂੰ ਬੁਲਟ ਸਫਾਰੀ ਓਡੀ। ਲਓ ਅਗਲੀ ਰੇਡ ਇਹ ਡਾਈਜਟ ਲੈਣ ਵਾਲੇ, ਇਹ ਕਹਿੰਦੇ ਸੋਨੂ ਟੱਕਰ ਉਹਨਾਂ ਦਾ ਚਹੇਤਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਰੇਡ ਕਹਿੰਦੇ ਭੈਣੀ ਵਾਲੇ ਨੇ ਪਾਈ ਹੈ ਤੇ ਪੁਆਇੰਟ ਕਹਿੰਦੇ ਧਾਵੀ ਦੇ ਸੇ ਜੁੜਦਾ ਹੋਇਆ। ਜਾਲੋ ਗੱਭਰੂਗਾ ਪਾਖਾ। ਅਗਲੀ ਰੇਡ ਸਿਰੇ ਦੀ ਟੱਕਰ, ਰਾਜੂ ਕਹਿੰਦੇ ਕਟੋਰੇ ਵਾਲਾ ਰੇਡ ਪਾਉਣ ਨੂੰ ਵਾਧਾ ਹੋਇਆ। ਗੁਰਚਰਨ ਸਿਆਂ ਰਣਜੀਤ ਸਿੰਘ ਕਹਿੰਦਾ ਵੀ ਗੇਮ ਬਾਅਦ ਚ ਕਰਨੀ ਹੈ, ਹਾਫ ਚ ਕਰ ਲਈ, ਕਬੱਡੀ ਦਾ ਮੈਚ ਹੋ ਲੈਂਦੇ। ਲਓ ਏ ਬੋਬੀ ਕਹਿੰਦੇ ਮੱਖੀ ਵਾਲਾ, ਆਓ ਬੋਬੀ ਮੱਖੀ ਵਾਲਾ। ਨੁਖਰੇ ਘੋੜੇ, ਆ ਜਾ ਸੱਜਣਾ ਕੌਡੀ ਨਾਲ ਜੁੜੀਏ, ਨਸ਼ਿਆਂ ਨੇ ਘਰ ਰੋੜੇ। ਆ ਜਾ ਸੱਜਣਾ ਕੌਡੀ ਨਾਲ ਜੁੜੀਏ, ਘਰ ਨਸ਼ਿਆਂ ਨੇ ਰੋੜੇ। ਆਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ, ਤੱਕਦੇ ਗੁੱਜਰ, ਗੁੱਜਰ ਤੇ ਮਹਿਦੀਪੁਰੀਆ, ਆਓ ਗੁੱਜਰ ਤੇ ਮਹਿਦੀਪੁਰੀਆ, ਮਹਿਦੀਪੁਰੀਆ ਤੇ ਗੁੱਜਰ। ਪੁਆਇੰਟ ਕਹਿੰਦੇ ਧਾਵੀ ਰੇਸੇ ਚੜਦਾ ਹੋਇਆ। ਚੱਲ ਦੁੱਲਿਆ ਪਾਖਾ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਜੱਟ ਨੇ ਜਨਮ ਲਿਆ ਪਿੰਡ ਬੱਗੇ। ਆਓ ਤੱਕਦੇ ਆ ਭਰਾ ਮੁੰਡੇ ਨੇ ਕਹਿੰਦੇ ਗੱਗੋ ਬੂਹੇ ਬੂਹੇ ਪਿੰਡ ਵਿੱਚ ਜਨਮ ਲਿਆ। ਇਹ ਦੁੱਲਾ, ਇਹ ਨਿਸ਼ਾਨ ਢਿੱਲੋਂ ਦਾ ਪੇਂਡੂ ਹੈ। ਖੇਡ ਮੈਦਾਨ 'ਚ ਜਿਹੜਾ ਰੇਡ ਪਾਉਣ ਨੂੰ ਵਾਧਾ ਹੋਇਆ, ਇਹ ਤਾਬੇ ਦਾ ਤਿਆਰ ਕੀਤਾ ਹੋਇਆ ਚੇਲਾ ਵਾਲਕਾ, ਇੱਕ ਚੇਲਾ ਵਾਲਕਾ ਪਲੇਅਰਾਂ ਵਾਲਾ। ਆਓ ਜਾ ਪੁੱਜਾ ਕਹਿੰਦੇ ਯੂਰਪ ਦੀ ਧਰਤੀ ਤੇ ਇੱਕ ਚੇਲਾ ਆ ਮੰਨਾ ਕਹਿੰਦੇ ਤੱਥੂ ਪ੍ਰਭਾਵ ਦਾ ਹੀਰਾ, ਥੋੜੇ ਦਿਨੋਂ ਕਹਿੰਦੇ ਜਹਾਜ਼ ਦੀ ਬਾਰੀ ਫੜੂਗਾ ਤੇ ਯੂਰਪ ਦੇ ਖੇਡ ਮੈਦਾਨਾਂ 'ਚ ਖੇਡੂਗਾ। ਤਾਬਾ ਕਹਿੰਦਾ ਸੁੱਕਿਆ ਚੇਲੇ ਤਿਆਰ ਕਰਨੇ ਆ ਤੇ ਸਾਰੇ ਬਾਹਰ ਭੇਜੀ ਜਾਣੇ ਆ, ਸਾਰੇ ਬਾਹਰ ਭੇਜੀ ਜਾਣੇ ਆ। ਮੈਂ ਕਿਹਾ ਖਡਾਉਣਾ ਕਿਹਨੂੰ ਏ? ਕਹਿੰਦਾ ਨਵੇਂ ਫੇਰ ਤਿਆਰ ਕਰ ਲੈਣੇ ਆ, ਕਹਿੰਦਾ ਨਵੇਂ ਫੇਰ ਤਿਆਰ ਕਰ ਲੈਣੇ ਆ।
ਪਰ ਆਹ ਕੌਣ ਹੈ? ਇਹ ਕਹਿੰਦੇ ਗੁਰਪ੍ਰੀਤ ਨੰਬਰਦਾਰ ਮਲੇਸ਼ੀਆ ਵਾਲੇ ਦਾ ਚਹੇਤਾ ਕਲਸਾਂ ਵਾਲਾ ਗੁਰਵੀਰ ਟਰਾਈ ਕਰਦਾ, ਪਰ ਐਸਪੀ ਕਹਿੰਦੇ ਜੌੜ ਸਿੰਘ ਵਾਲੇ ਦਾ ਕਿੱਥੇ ਲੋਟ ਆਉਂਦਾ। ਚੱਲ ਉੱਚੀ ਲਿਆ ਪਾਖਾ ਰੇਡ ਬੌਬੀ, ਜੇ ਫੜਨਾ ਫੜ, ਜੇ ਫੜਨਾ ਤਾਂ ਇਹਨੂੰ ਫੜ। ਆ ਸੁੱਖ, ਜੇ ਫੜਨਾ ਤਾਂ ਆਹ ਫੜੋ। ਜੱਸਿਆ, ਜੇ ਫੜਨਾ ਤਾਂ ਆਹ ਫੜੋ। ਇਹ ਚੰਦਰਾ ਘਾਟੀ ਲੋਟ ਆਉਂਦਾ, ਇਹ ਚੰਦਰਾ ਘਾਟੀ ਲੋਟ ਆਉਂਦਾ। ਅਮਰਤ, ਇਹਦਾ ਭਲਵਾਨੀ ਦੇ ਵਿੱਚ ਵੱਡਾ ਨਾਮ ਹੈ। ਜੇ ਕਰਾਂ ਸਿੱਧਾ ਹੋ ਗਿਆ ਫੇਰ ਨਹੀਂ ਲੋਟ ਆਉਂਦਾ। ਉਹ ਅਮਰਤ, ਜੇ ਕਰਾਂ ਸਿੱਧਾ ਹੋ ਗਿਆ ਫੇਰ ਨਹੀਂ ਲੋਟ ਆਉਂਦਾ, ਫੇਰ ਨਹੀਂ ਲੋਟ ਆਉਂਦਾ। ਇਹਦੇ ਚ ਮੇਰਾ ਖਿਆਲ ਆ ਵੀ ਦੋ ਤਿੰਨ ਝੋਟਿਆਂ ਦੀ ਨਹੀਂ ਜਾਨ ਆਉਣੀ ਹੈ। ਜਿੱਦਾਂ ਅਰਮਾਨ ਢਿੱਲੋਂ ਕਹਿੰਦੇ ਤਾਬੇ ਦੇ ਪੁੱਤ ਨੇ, ਥੋੜੇ ਸਮੇਂ ਦੇ ਵਿੱਚ ਵੱਡਾ ਨਾਮ ਆਹ ਜੱਟ ਚਾਣ ਦੇ ਵਿੱਚ ਖੜ ਜਾਂਦਾ ਤਕੜੇ ਖੇਡ ਮੈਦਾਨ ਦੇ ਵਿੱਚ। ਤਲਵੰਡੀ ਵਾਲਾ ਫੇਰ ਟਾਬਰਾ, ਟਾਬਰਾ ਤੇਰਾ ਵੀ ਕੱਦ ਓਨਾ ਕੀ ਹੈ, ਸੇਵਕ ਦਾ ਵੀ ਕੱਦ ਓਨਾ ਕੀ ਹੈ। ਇਹ ਬਲਕਾਰੇ ਦਾ ਚੇਲਾ, ਤੂੰ ਤਾਬੇ ਦਾ ਚੇਲਾ, ਪਰ ਹੋ ਗਿਆ ਸੇਵਕ, ਸੇਵਕ ਹੋ ਗਿਆ, ਸੇਵਕ ਹੋ ਗਿਆ। ਆ ਕੈਂਚੀਆਂ ਕੁੰਚੀਆਂ ਨਾਲ ਕਿੱਥੇ ਗੱਲ ਬਣਨੀ, ਵੱਡਾ ਸਾਰਾ ਕਾਇਦ ਮਾਰ। ਓਏ ਆ ਚੱਲਿਆ ਕਬੱਡੀ ਦਾ ਟਾਈਗਰ, ਬਾਈ ਸਾਲ ਤੋਂ ਉੱਪਰ ਹੋ ਗਏ ਕਬੱਡੀ ਖੇਡਦੇ ਨੂੰ। ਪ੍ਰੀਤ ਟਰੈਕਟਰ ਬੱਲੇ ਗਿੱਲ ਦੀਨੇ ਵਾਲੀਏ ਨੇ ਦਿੱਤਾ, ਸਰਬਜੀਤ ਛੱਬੇ ਛਪਾਰੀ ਵਿੰਡੀਏ ਨੇ ਬੁਲਟ ਤੇ ਅਲਟੋ ਗੱਡੀ ਦਿੱਤੀ ਹੈ, ਪਰ ਦੋ ਨੰਬਰ ਤੋਂ ਤੱਕਦੇ ਆ। ਇਹ ਸੋਖਾ ਕਹਿੰਦੇ ਦੁਬੜੀ ਵਾਲਾ ਜਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ, ਉਹ ਪੁਆਇੰਟ ਕਹਿੰਦੇ ਜਾਫੀ ਦੇ। ਮੇਰਾ ਵੀਰ ਕਹਿੰਦੇ ਅਰਸ਼ਵੀਰ ਸਿੰਘ ਪੂਲੇ ਪਿੰਡ ਵਾਲਾ ਵੀ ਆਇਆ ਹੋਇਆ। ਆਹ ਤੱਕ ਨੇ ਵਿਦੇਸ਼ਾਂ ਦੇ ਟੂਰ ਲਾਏ ਆ। ਅਰਸ਼ ਮੇਰਾ ਖਿਆਲ ਹੁਣ ਵੀ ਜਾਣਾ ਹੋਣਾ। ਕਹਿੰਦਾ ਵੀ ਦਸ ਕੁ ਦਿਨ ਦੀ ਵੇਟ ਹੈ, ਮੈਂ ਤੇ ਮੰਨਾ ਕਹਿੰਦਾ ਇਕੱਠੇ ਹੀ ਯੂਰਪ ਦੇ ਬਾਰੀ ਜਹਾਜ਼ ਦੀ ਵਾਰੀ ਨੂੰ ਹੱਥ ਪਾਉਣਾ। ਇਹ ਇਹ ਇੱਥੇ ਰੱਖੋ ਨੌਜਵਾਨਾਂ। ਇਹ ਆ ਕਹਿੰਦੇ ਮਹਿਦੀਪੁਰੀਆ ਟਰਾਈ ਕਰਦਾ। ਉਹ ਜਿਹਦਾ ਸਵਾਦ ਆਉਂਦਾ ਸਾਧ ਸੰਗਤ ਜੀ, ਤਾੜੀ ਬਾਰੇ ਕੀ ਖਿਆਲ ਆ? ਜ਼ੋਰ ਦੇ ਤਾੜੀਆਂ ਮਾਰੇ ਦੋ ਜੇ ਕਬੱਡੀ ਦਾ ਮਜ਼ਾ ਆ ਰਿਹਾ, ਜੇ ਕਬੱਡੀ ਦਾ ਮਜ਼ਾ ਆ ਰਿਹਾ। ਦਿਆਲਪੁਰੀਏ ਜੱਗੇ ਵਰਗੇ ਆਹ ਦੁਨੀਆ ਦੇ ਵੱਡੇ ਮੱਲ ਖੇਡ ਮੈਦਾਨ ਚ ਆਏ ਹੋਏ ਆ। ਜਗਰੂਪ ਲੰਮੇ ਵਰਗੇ ਕਾਕੇ ਨੇ ਕਹਿੰਦੇ ਪਲੇਅਰ ਚੋਟੀ ਦੇ ਲਿਆਂਦੇ ਐ, ਪਰ ਹੀਰਾ ਠੱਠੀਆਂ ਵਾਲਾ ਨਹੀਂ ਬਣਦਾ। ਕਹਿੰਦਾ ਪੁਆਇੰਟ ਧਾਬੀ ਦੇ ਸੇ ਜੁੜਦਾ ਹੋਇਆ। ਜਾਲੋ ਮਹਾਣੀ ਪੈਂਦਾ ਖੇਡ ਮੈਦਾਨ ਦੇ ਵਿੱਚ ਗੱਭਰੂ ਜਿਹੜਾ ਡੱਕਣ ਦੀ ਗੱਲ ਕਰਦਾ। ਸੁੱਖ ਮੇਰਾ ਵੀਰ ਮਾਣੇ ਕਿਆ ਵਾਲਾ, ਉਹ ਦਾਸੂ ਵਾਲਾ, ਉਸ ਭਰਾ ਲੋ ਕਹਿੰਦੇ ਵੱਡੇ ਪਿਆਰ ਇਹਨਾਂ ਬੋਲਾਂ ਲਈ ਵੱਡੇ ਸਤਿਕਾਰ ਪੁੱਜੇ ਆ। ਪਰ ਤਾਬੇ ਦਾ ਚੇਲਾ, ਹੋ ਤਾਬੇ ਦਾ ਚੇਲਾ ਵੇਂਦਾ ਹੀ ਜਦੋਂ ਗੁਰੂ ਨੂੰ ਜੱਫਾ ਲੱਗਾ, ਕਹਿੰਦਾ ਇਹਦਾ ਬਦਲਾ ਮੈਂ ਲਊਂਗਾ, ਕਹਿੰਦਾ ਲਊਂਗਾ ਵੀ ਇੱਕ ਅੱਧੀ ਕਬੱਡੀ ਦੇ, ਕਹਿੰਦਾ ਲਊਂਗਾ ਵੀ ਇੱਕ ਅੱਧੀ ਕਬੱਡੀ ਦੇ। ਆਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਕਟੋਰੇ ਵਾਲਾ ਰਾਜੂ, ਗੱਦ ਜਿੱਡੀ ਚੌੜੀ ਛਾਤੀ ਉੱਤੇ ਮਾਰਨੇ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੇ। ਆਓ ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੇ, ਸ਼ੇਰ ਜਿੰਨੀ ਜਾਨ ਦਾ ਮਾਲਕ ਪੁਆਇੰਟ ਆਪਣੀ ਟੀਮ ਦੇ ਜੋੜਦਾ ਹੋਇਆ। ਆ ਸੋਨੂੰ ਟੱਕਰ ਦਾ ਚਹੇਤਾ, ਡੈਜ਼ਰਟ ਲੈਂਡ ਬਰੀਨ ਵਾਲੇ ਭਰਾਵਾਂ ਨੇ ਕਹਿੰਦੇ ਵੱਡੀ ਟੀਮ ਬਰੀਨ ਦੇ ਵਿੱਚ ਤਿਆਰ ਕੀਤੀ ਹੈ। ਆਹ ਮੁੰਡਾ ਕਹਿੰਦੇ ਉਹ ਗੱਭਰੂ ਦਾ ਚਹੇਤਾ, ਇਹਦਾ ਭੈਣੀ ਪਿੰਡ ਆ ਜਿਹੜਾ ਹੁਣ ਰੇਡ ਪਾਉਣ ਨੂੰ ਵਧਿਆ ਹੋਇਆ। ਇਹ ਕਾਲੇ ਦਾ ਪੇਂਡੂ ਹੈ, ਇਹ ਕਹਿੰਦੇ ਨਿੰਮੇ ਕੈਨੇਡਾ ਵਾਲੇ ਦਾ ਪੇਂਡੂ ਹੈ, ਇਹ ਰਿਸ਼ਪਾਲ ਕੈਨੇਡਾ ਵਾਲੇ ਦਾ ਪੇਂਡੂ ਹੈ। ਪੁਆਇੰਟ ਕਹਿੰਦੇ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ। ਚਾਲੂ ਗੱਭਰੂਆ ਪਾ ਰੇਡ, ਸਿਰੇ ਦੀ ਟੱਕਰ ਹੈ। ਦੁੱਲਾ ਫੇਰ ਰੇਡ ਪਾਉਣ ਨੂੰ ਆ ਗਿਆ, ਦੁੱਲਾ ਫੇਰ ਰੇਡ ਪਾਉਣ ਨੂੰ ਆ ਗਿਆ। ਲੈ ਵੀ ਜੱਸਿਆ, ਇਹਦਾ ਕੁਝ ਕਰਨਾ ਪੈਣਾ, ਨਹੀਂ ਤੇ ਕੱਲਾ ਹੀ ਪਾਊਗਾ। ਜੱਸਿਆ ਦਾ ਕੁਝ ਕਰਨਾ ਪੈਣਾ, ਨਹੀਂ ਤੇ ਕੱਲਾ ਹੀ ਪਾਊਗਾ। ਇਹ ਕਿਸੇ ਤੋਂ ਲੋਟ ਨਹੀਂ ਆਉਣਾ, ਜੇਕਰ ਸਿੱਧਾ ਹੋ ਗਿਆ ਫੇਰ ਕਿਸੇ ਤੋਂ ਲੋਟ ਨਹੀਂ ਆਉਂਦਾ। ਪਰ ਹੀਰਾ ਕਹਿੰਦਾ ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਜੁੜਦਾ ਹੋਇਆ ਕਿ ਕਿ ਖੇਡ ਕੇ ਜੋ ਮੱਲਾਂ ਮਾਰਦੇ ਨੇ ਵੱਡੀਆਂ, ਕਿ ਖੇਡ ਕੇ ਜੋ ਮੱਲਾਂ ਮਾਰਦੇ ਨੇ ਵੱਡੀਆਂ, ਮਿਲਣ ਮੋਟਰਸਾਈਕਲ ਤੇ ਗੱਡੀਆਂ, ਘਿਓ ਦੇ ਪੀਪੇ ਜੇਦੇ ਜਿਹੜੇ ਐਲਸੀਡੀਆਂ, ਮੁੱਲ ਪੈਂਦਾ ਯੋਧਿਆਂ ਸਾਂਭੀ ਜਾਣ ਦਾ। ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਕਿ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਨਾਮ ਕਹਿੰਦੇ ਖਾਨਦਾਨ ਦਾ ਉੱਚਾ ਜਾਂਦਾ ਜਿੰਨਾ ਮਾਵਾਂ ਦੇ ਪੁੱਤ ਕਬੱਡੀ ਖੇਡਦੇ ਆ। ਉਹ ਕਹਿੰਦੇ ਚੱਠੂ ਪਰਿਵਾਰ ਦਾ ਹੀਰਾ, ਇਹ ਰਵੀ ਦੀ ਕਹਿੰਦੇ ਮਾਸੀ ਦਾ ਪੁੱਤ ਹੈ। ਉਹ ਮੰਨਾ ਰੇਡ ਪਾਉਣ ਨੂੰ ਵਧਿਆ ਹੋਇਆ, ਟੱਕਰ ਕਹਿੰਦੇ ਅਮਰਤ ਦੇ ਨਾਲ ਹੈ। ਆਹ ਟੱਕਰ ਅਮਰਤ ਦੇ ਨਾਲ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਅਰਮਾਨ ਢਿੱਲੋਂ ਕਹਿੰਦੇ ਤਾਬੇ ਦਾ ਪੁੱਤਰ ਦੋ ਨੰਬਰ ਤੇ ਲੱਗਾ ਹੋਇਆ ਹੈ। ਇੱਕ ਕੰਨੀ ਕਹਿੰਦੇ ਮੱਲੀ ਹੋਈ ਹੈ ਕਲਸਾਂ ਵਾਲੇ ਨੇ, ਇੱਕ ਕੰਨੀ ਟਾਵਰ ਨੇ ਮੱਲੀ ਹੋਈ ਹੈ। ਦੋ ਨੰਬਰ ਤੋਂ ਕਹਿੰਦੇ ਭੈਣੀ ਪਿੰਡ ਦਾ ਹਰਪਾਲ ਕਹਿੰਦੇ ਕਹਿਰਵਾਨ ਜਾਫੀਆਂ 'ਚ ਨਾਮ ਆਉਂਦਾ। ਉਹ ਭੈਣੀ ਵਾਲੇ ਹਰਪਾਲ ਦਾ ਕਹਿੰਦੇ ਕਹਿਰਵਾਨ ਜਾਫੀਆਂ 'ਚ ਨਾਮ ਆਉਂਦਾ। ਤੇ ਪੁਆਇੰਟ ਇਸ ਸਮੇਂ ਕਹਿੰਦੇ ਜੁੜ ਗਿਆ ਧਾਵੀ ਦੇ ਹਿੱਸੇ। ਚਾਲੋ ਗੱਭਰੂਆ ਪਾ ਰੇਡ, ਕਹਿੰਦੇ ਰੇਡ ਰਾਜੂ ਆ ਕਟੋਰੇ ਪਿੰਡ ਵਾਲਾ, ਕਟੌਰੇ ਪਿੰਡ ਵਾਲੇ ਰਾਜੂ ਦੀ ਰੇਡ ਪਈ ਹੋਈ ਹੈ। ਤੀਹ ਸੈਕਿੰਡ ਦੀ ਖੇਡ ਕਬੱਡੀ, ਖੇਡਾਂ ਦੇ ਵਿੱਚ ਸਭ ਤੋਂ ਵੱਡੀ ਸਿੰਘਪੁਰੀਆ ਰਾਣਿਆਂ ਬਜ਼ੁਰਗਾਂ ਖੇਡ ਮੈਦਾਨਾਂ ਵਿੱਚੋਂ ਲੱਭੀ, ਖੇਡ ਮੈਦਾਨਾਂ ਵਿੱਚੋਂ ਲੱਭੀ। ਪੁਆਇੰਟ ਕਹਿੰਦੇ ਜੁੜ ਗਿਆ ਧਾਵੀ ਰੇਸੇ। ਚਾਲੂ ਗੱਭਰੂਆ ਪਾ ਅਗਲੀ ਰੇਡ ਕਿਹੜੇ ਨੇ ਪਾਉਣੀ ਹੈ? ਇਹ ਕਹਿੰਦੇ ਬਲਕਾਰੇ ਬਣਦਾ ਚੇਲਾ ਹੈ। ਇਹ ਭੋਲੇ ਦੇ ਰਿਸ਼ਤੇਦਾਰ ਦਾ ਚੇਲਾ ਹੈ। ਭੋਲੇ ਦੀ ਤੇ ਬਲਕਾਰੇ ਦੀ ਬਾਹਲੀ ਗੂੜੀ ਰਿਸ਼ਤੇਦਾਰੀ, ਤਾਬਿਆ ਦੋਨੋਂ ਸਾਂਢੂ ਐ। ਪਰ ਮੈਨੂੰ ਲੱਗਦਾ ਤੇਰਾ ਚੇਲਾ ਅੱਜ ਕੁਝ ਕਰੂ। ਤਾਬਿਆ ਤੇਰਾ ਚੇਲਾ ਆਹ ਕੁਝ ਕਰੂ ਅੱਜ। ਆਹ ਪਾਸਾ ਪਲਟਣ ਨੂੰ ਆਇਆ, ਆਹ ਗੱਗੋ ਬੂਹੇ ਵਾਲਾ ਜੀਤ ਪਾਸਾ ਪਲਟਣ ਨੂੰ ਆਇਆ। ਇਹਦਾ ਮਾਣ ਸਨਮਾਨ ਜੋਬਨ ਬੁੱਟਰ ਨੇ ਕੀਤਾ, ਇਹਦਾ ਮਾਣ ਸਨਮਾਨ ਸਰਵਣ ਔਲਖ ਕੈਨੇਡਾ ਵਾਲੇ ਨੇ, ਜੈਦੀਪ ਕੈਨੇਡਾ ਵਾਲੇ ਨੇ ਕੀਤਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚੋਂ ਆਹ ਮੁੰਡੇ ਨੂੰ ਵੀ ਕੱਪ ਕਹਿੰਦੇ ਜੋਬਨ ਕੈਨੇਡਾ ਹੋਣਾ ਨੇ ਪਿੰਡ ਜਾ ਕੇ ਦਿੱਤਾ। ਦੁਨੀਆ ਨੂੰ ਦੱਸ ਵੀ ਮੈਨੂੰ ਟਾਵਰ ਕਹਿੰਦੇ ਕਿਉਂ ਐ, ਆਹ ਦੁਨੀਆ ਨੂੰ ਦੱਸ। ਪਰ ਅਰਮਾਨ ਢਿੱਲੋਂ ਨੇ ਟਰਾਈ ਕੀਤੀ ਹੈ, ਆਹ ਤਾਬੇ ਦੇ ਪੁੱਤ ਨੇ ਟਰਾਈ ਕੀਤੀ ਹੈ। ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਆ ਗਿਆ ਕਹਿੰਦੇ ਗੁਰਸੇਵਕ ਸਿੰਘ ਚੀਲਾ। ਮੁੰਡੇ ਨੇ ਸਰੀਰ ਕਹਿੰਦੇ ਐਨ ਸਾਂਭਿਆ ਜਿੱਦਾਂ ਜੱਟ ਨੇ ਨੀਲਾ ਫੋੜ ਸਾਂਭਿਆ ਹੁੰਦਾ, ਔਰ ਜਿੱਦਾਂ ਜੱਟ ਨੇ ਕਹਿੰਦੇ ਨੀਲਾ ਫੋੜ ਸਾਂਭਿਆ ਹੁੰਦਾ ਕਿ ਕੱਲ ਵੱਢ ਕੇ ਸੁਹਾਗਾ ਮੈਂ ਬਣਾ ਲਿਆ। ਰੋਹੀ ਵਾਲਾ ਜੰਡ ਜੱਟੀਏ, ਜੱਟ ਛੱਤੀ ਸੌ ਲਿਆ ਨੀਲੇ ਰੰਗ ਦਾ, ਆਹ ਗਲੀ 'ਚ ਲੱਡੂ ਵੰਡ ਜੱਟੀਏ। ਜੱਟ ਛੱਤੀ ਸੌ ਲਿਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਚੱਲੋ ਗੁਜਰਾ ਪਾਖਾ ਰੇਡ ਟਾਵਰਾ, ਗੁੱਜਰ ਦੇ ਲਾਗੇ ਖਲੋ ਕੇ ਵੇਖੀ ਵੀ ਕੱਦ ਦਾ ਕਿੰਨਾ ਫਰਕ ਹੈ, ਹਾਈਟ ਦਾ ਕਿੰਨਾ ਕੁ ਫਰਕ ਹੈ। ਪਰ ਮੁੰਡਾ ਉਂਗਲਾਂ ਤੇ ਨਚਾਉਂਦਾ, ਪਰ ਮੁੰਡਾ ਉਂਗਲਾਂ ਤੇ ਨਚਾਉਂਦਾ। ਪਰ ਭੈਣੀ ਵਾਲਾ ਕਹਿੰਦਾ ਮੈਨੂੰ ਛੱਡ, ਇਹਨੂੰ ਮੈਂ ਦੱਸਦਾ ਵੀ ਕਿੱਦਾਂ ਉਂਗਲਾਂ ਤੇ ਨਚਾਈਦਾ। ਪਰ ਸੱਚੀ ਬੋਲੀ ਬੋਲ ਗਿਆ। ਆਹ ਕਟੋਰੇ ਵਾਲਾ ਰਾਜੂ ਕਹਿੰਦਾ ਵੀ ਗੁੱਜਰ ਤਾਂ ਹੋ ਗਿਆ, ਓਏ ਗੁੱਜਰ ਤਾਂ ਹੋ ਗਿਆ, ਗੁੱਜਰ ਤਾਂ ਹੋ ਗਿਆ। ਤਾਬਾ ਫੇਰ ਆ ਗਿਆ। ਜੀਵਨ ਕਹਿੰਦੇ ਰੂੜੀ ਵਾਲੇ ਪਿੰਡ ਦਾ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਧਿਆ ਹੋਇਆ। ਜੀਵਨ ਦੀ ਰੇਡ ਪਈ ਹੋਈ ਹੈ। ਆਹ ਕਹਿੰਦੇ ਛਿਛਰੇ ਵਾਲੀਏ ਕੱਦੀ ਦੇ ਨਾਲ ਰਲ ਕੇ ਕਬੱਡੀ ਖੇਡਿਆ। ਇਹ ਮੇਰ ਭਲਵਾਨ ਦਾ ਚੇਲਾ ਆਹ ਸੁਰਸੀਆ ਤਾਬਾ, ਜਿਹਨੇ ਕਹਿੰਦੇ ਵੱਡੇ ਵੱਡੇ ਮੱਲ ਤਿਆਰ ਕਰਤੇ ਐ। ਲਓ ਖੇਡ ਮੈਦਾਨ ਦੇ ਵਿੱਚ ਫੇਰ ਇੰਦਰਜੀਤ ਸਿੰਘ। ਆਹ ਟਾਵਰ, ਆਹ ਟਾਵਰ, ਆਹ ਟਾਵਰ। ਹੁਣ ਨਹੀਂ ਟਾਵਰਾਂ ਨੂੰ ਪਹਿਲਾਂ ਪਤਾ ਲੱਗ ਗਿਆ ਜਦੋਂ ਤੇਰਾ ਹੱਥ ਖੁੱਚ ਚੋਂ ਨਿਕਲ ਗਿਆ ਸਾਡਿਆ, ਫੇਰ ਮੈਨੂੰ ਪਤਾ ਲੱਗ ਗਿਆ ਵੀ ਹੁਣ ਨਹੀਂ, ਹੁਣ ਗਿਆ, ਹੁਣ ਗਿਆ, ਹਾਫ ਸਮਾਂ ਹੋ ਗਿਆ।